ਮੰਮੀ ਤਾਂ ਵਿਚਾਰੀ ਮੈਨੂੰ ਹਰ ਸਾਲ ਫੋਨ ਕਰ ਦਿੰਦੀ ਐ ਵੀ ਤੂੰ ਆ ਜਾ ਤੀਆਂ ਦੇਖਣ, ਮੈਂ ਕੋਈ ਨਾ ਕੋਈ ਬਹਾਨਾ ਬਣਾ ਦਿੰਨੀ ਆ ਤੇ ਜਾਂਦੀ ਹੀ ਨਹੀਂ।
ਉਹ ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਵੀ ਪਿੱਛੇ ਮੇਰੀ ਰੋਟੀ ਦਾ ਔਖਾ ਹੋ ਜਾਂਦਾ। ਹੁਣ ਇੱਥੇ ਤੈਨੂੰ ਪਤਾ ਵੀ ਹੋਰ ਕੌਣ ਬੈਠਾ ਹੈ, ਜਿਹੜਾ ਮੇਰੀ ਰੋਟੀ ਬਣਾ ਦੇ। ਜੇ ਕੋਈ ਹੁੰਦਾ ਫਿਰ ਮੈਂ ਤੈਨੂੰ ਕਦੋਂ ਰੋਕਦਾ, ਮੇਰੇ ਕੰਨੀ ਚਾਹੇ ਤੂੰ ਦਸ ਦਿਨ ਲਾ ਆਉਂਦੀ।
ਉਹ ਤਾਂ ਜੀ ਮੈਨੂੰ ਵੀ ਪਤਾ ਹੈ ਵੀ ਪਿੱਛੋਂ ਹੋ ਤਾਂ ਔਖਾ ਹੀ ਜਾਂਦਾ ਹੈ, ਪਰ ਐਤਕੀ ਤਾਂ ਤੁਸੀਂ ਜਿਵੇਂ ਮਰਜ਼ੀ ਆਪਦਾ ਸਾਰਿਓ, ਮੈਂ ਤਾਂ ਜ਼ਰੂਰ ਜਾਣਾ ਤੀਆਂ ਤੇ। ਮੇਰਾ ਤਾਂ ਪਤਾ ਨਹੀਂ ਕਿਉਂ ਐਤਕੀ ਇੰਨਾ ਦਿਲ ਕਰੀ ਜਾਂਦਾ ਹੈ ਵੀ ਮੈਂ ਜਾ ਕੇ ਆਵਾਂ।
ਚੱਲ ਠੀਕ ਹੈ, ਤੂੰ ਜਾ ਆਈ, ਪਰ ਜ਼ਿਆਦੇ ਦਿਨ ਨਾ ਲਾਈ, ਇੱਕ ਦੋ ਦਿਨਾਂ ਬਾਅਦ ਮੁੜ ਆਈ। ਆ ਰੋਟੀ ਉਹ ਹੈ, ਉਹ ਚੱਲ ਮੈਂ ਦੋ ਦਿਨ ਚਾਚੇ ਕੇ ਖਾ ਲੂੰ।
ਚਲੋ ਠੀਕ ਹੈ ਜੀ, ਜ਼ਿਆਦੇ ਦਿਨ ਨਹੀਂ ਲਾਉਂਦੀ, ਮੈਂ ਦੋ ਦਿਨ ਹੀ ਲਾਉਂਗੀ, ਵੱਧ ਤੋਂ ਵੱਧ ਇੱਕ ਦਿਨ ਵੱਧ ਲੱਗ ਜੂਗਾ, ਹੋਰ ਨਹੀਂ ਰਹਿੰਦੀ ਮੈਂ। ਹੁਣ ਮੈਂ ਐਂ ਕਰਦੀ ਆ, ਮੰਮੀ ਨੂੰ ਫੋਨ ਕਰਕੇ ਪੁੱਛ ਲੈਣੀ ਆ ਵੀ ਤੀਆਂ ਕਦੋਂ ਲੱਗਣਗੀਆਂ।
ਚੱਲ ਠੀਕ ਹੈ, ਤੂੰ ਪੁੱਛ ਲੈ ਮੰਮੀ ਨੂੰ, ਫਿਰ ਉਹ ਜਿਹੇ ਹਿਸਾਬ ਨਾਲ ਆਪਦੀ ਤਿਆਰੀ ਕਰ ਲਈ। ਮੈਂ ਤੈਨੂੰ ਇੱਥੋਂ ਬੱਸ ਚੜਾ ਆਉਂਗਾ, ਕਿਉਂ ਹੁਣ ਤੈਨੂੰ ਵੀ ਪਤਾ ਵੀ ਜੇ ਮੈਂ ਤੈਨੂੰ ਛੱਡਣ ਵਗ ਗਿਆ ਪਿੱਛੋਂ ਘਰ ਸੁੰਨਾ ਰਹੂ।
ਚਲੋ ਠੀਕ ਹੈ ਜੀ, ਹੁਣ ਮੈਂ ਕਰ ਲਾਂ ਮੰਮੀ ਨੂੰ ਫੋਨ, ਫਿਰ ਤੁਸੀਂ ਮੈਨੂੰ ਉਸ ਹਿਸਾਬ ਨਾਲ ਬੱਸ ਚੜਾ ਆਇਓ।